ਦਿੱਤਾ ਸਰਕਾਰਾਂ ਨੇ?
ਛਣਕਣਾ।
ਉਹ ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਉਹ ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਮੈਂ ਸੁਣਿਆ ਤੂੰ ਮੌਜਾਂ ਕਰਦਾ ਬੱਲਿਆ, ਕਿਹੜੀ ਗੱਲੋਂ ਡਰਦਾ? ਮੈਂ ਸੁਣਿਆ ਤੂੰ ਮੌਜਾਂ ਕਰਦਾ ਬੱਲਿਆ, ਕਿਹੜੀ ਗੱਲੋਂ ਡਰਦਾ? ਉਹ ਕਹਿੰਦੇ ਤੇਰੇ ਚਾਰ ਚਫੇਰੇ ਅੱਜ ਕੱਲ ਮੌਜ ਬਹਾਰਾਂ ਨੇ।
ਛਣਕਣਾ।
ਉਹ ਕਹਿੰਦੇ ਤੇਰੇ ਚਾਰ ਚਫੇਰੇ ਅੱਜ ਕੱਲ ਮੌਜ ਬਹਾਰਾਂ ਨੇ।
ਛਣਕਣਾ।
ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਆਟੇ ਦਾਲ ਤੇ ਲਾਇਆ ਤੈਨੂੰ ਭਾਲਦਾ ਬੁਰਜ ਖਲੀਫੇ, ਚੋਰਾਂ ਨੇ ਕੀ ਛੱਡਣਾ ਇੱਥੇ ਸਾਧੂ ਖਾਣ ਵਜ਼ੀਫੇ। ਆਟੇ ਦਾਲ ਤੇ ਲਾਇਆ ਤੈਨੂੰ ਭਾਲਦਾ ਬੁਰਜ ਖਲੀਫੇ, ਚੋਰਾਂ ਨੇ ਕੀ ਛੱਡਣਾ ਇੱਥੇ ਸਾਧੂ ਖਾਣ ਵਜ਼ੀਫੇ। ਜੱਟ ਸੜਕ ਦੇ ਉੱਤੇ ਸੁੱਤੇ, ਟੀਚਰ ਬੈਠੇ ਟੈਂਕੀ ਉੱਤੇ। ਜਿੱਤਣ ਮਗਰੋਂ ਨੇਤਾ ਜੀ ਨੇ ਲਈਆਂ ਤੇਰੀਆਂ ਸਾਰਾਂ ਨੇ।
ਛਣਕਣਾ।
ਜਿੱਤਣ ਮਗਰੋਂ ਨੇਤਾ ਜੀ ਨੇ ਲਈਆਂ ਤੇਰੀਆਂ ਸਾਰਾਂ ਨੇ।
ਛਣਕਣਾ।
ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਤੇਰੇ ਲਈ ਪੰਜਾਬ ਸਿਆਂ ਓਏ ਰਹਿ ਗਏ ਫੈਂਟਰ ਫੋਕੇ, ਨੀ ਗੈਰਾਂ ਵੇਲੇ ਦਿੱਲੀਏ ਤੇਰੇ ਬੜੇ ਭਸਮ ਦੇ ਡੋਕੇ। ਨੀ ਗੈਰਾਂ ਵੇਲੇ ਦਿੱਲੀਏ ਤੇਰੇ ਬੜੇ ਭਸਮ ਦੇ ਡੋਕੇ। ਤੇਰੇ ਆਗੂ ਕਰ ਗਏ ਬੁਰੀਆਂ, ਪਿੱਠ ਤੇਰੀ ਤੇ ਮਾਰਨ ਛੁਰੀਆਂ। ਕੀ ਵਿਰਾਸਤ ਸਾਂਭੀ ਇਹਨਾਂ ਅਨਪੜ੍ਹ ਅਤੇ ਗਵਾਰਾਂ ਨੇ?
ਛਣਕਣਾ।
ਕੀ ਵਿਰਾਸਤ ਸਾਂਭੀ ਇਹਨਾਂ ਅਨਪੜ੍ਹ ਅਤੇ ਗਵਾਰਾਂ ਨੇ?
ਛਣਕਣਾ।
ਉਹ ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਬੜੀ ਸਿਆਸਤ ਭੈੜੀ ਲਾਲੇ, ਕਿੱਥੇ ਕਾਲੇ ਮਾਲੇ। ਓਏ ਇੱਕ ਵਾਢਿਓਂ ਲੁੱਟੀ ਜਾਂਦੇ ਕੀ ਜੀਜੇ ਕੀ ਸਾਲੇ। ਇੱਕ ਵਾਢਿਓਂ ਲੁੱਟੀ ਜਾਂਦੇ ਕੀ ਜੀਜੇ ਕੀ ਸਾਲੇ। ਮੰਦਰ ਮਸਜਿਦ ਵਿੱਚ ਉਲਝਾ ਕੇ ਸਾਨੂੰ ਆਪਸ ਵਿੱਚ ਲੜਾ ਕੇ, ਸੱਚ ਬੋਲ ਕੇ ਦੱਸਿਆ ਤੈਨੂੰ ਕੀ ਚੈਨਲ ਅਖਬਾਰਾਂ ਨੇ?
ਛਣਕਣਾ।
ਸੱਚ ਬੋਲ ਕੇ ਦੱਸਿਆ ਤੈਨੂੰ ਕੀ ਚੈਨਲ ਅਖਬਾਰਾਂ ਨੇ?
ਛਣਕਣਾ।
ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਜਦੋਂ ਹਕੂਮਤ ਸੀ ਉਸ ਵੇਲੇ ਕੰਨ ਨਹੀਂ ਸੀ ਧਰਦੇ, ਹੁਣ ਬੰਦੀ ਸਿੰਘਾਂ ਦੀ ਹੁਣ ਬੰਦੀ ਸਿੰਘਾਂ ਦੇ ਨਾਂ ਤੇ ਰੋਜ਼ ਡਰਾਮੇ ਕਰਦੇ। ਹੁਣ ਬੰਦੀ ਸਿੰਘਾਂ ਦੇ ਨਾਂ ਤੇ ਰੋਜ਼ ਡਰਾਮੇ ਕਰਦੇ। ਜਦੋਂ ਹਕੂਮਤ ਸੀ ਉਸ ਵੇਲੇ ਕੰਨ ਨਹੀਂ ਸੀ ਧਰਦੇ, ਹੁਣ ਬੰਦੀ ਸਿੰਘਾਂ ਦੇ ਨਾਂ ਤੇ ਰੋਜ਼ ਡਰਾਮੇ ਕਰਦੇ। ਕਿਹਨੂੰ ਕਿਹਨੂੰ ਲੱਗੀ ਕਿਹਨੂੰ ਲੱਗੀ ਸੀ ਚੰਗਿਆੜੀ, ਕਿਹਨੇ ਸੁੱਟੀ ਸੀ ਚੰਗਿਆੜੀ ਬਹਿਬਲ ਕਲਾਂ ਅਤੇ ਬਰਗਾੜੀ।
ਕੀਹਨੇ ਸੁੱਟੀ ਸੀ ਚੰਗਿਆੜੀ ਬਹਿਬਲ ਕਲਾਂ ਅਤੇ ਬਰਗਾੜੀ? ਕੀ ਕੀਤਾ ਇਨਸਾਫ ਵੀਰਿਆ ਪੰਥ ਦੇ ਪਹਿਰੇਦਾਰਾਂ ਨੇ?
ਮੈਂ ਕਿਹਾ ਛਣਕਣਾ।
ਕੀ ਦਿੱਤਾ ਇਨਸਾਫ ਵੀਰਿਆ ਪੰਥ ਦੇ ਪਹਿਰੇਦਾਰਾਂ ਨੇ?
ਛਣਕਣਾ।
ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।
ਰਾਜ ਕਾਕੜੇ ਲੋਕ ਅੰਦੋਲਨ ਬਿਨਾ ਕੋਈ ਨਹੀਂ ਚਾਰਾ, ਸੌ ਜਾਵੇ ਆਵਾਮ ਤੇ ਹੋ ਜਾਏ ਪਾਰਲੀਮੈਂਟ ਅਵਾਰਾ, ਸੌ ਜਾਵੇ ਆਵਾਮ ਤੇ ਹੋ ਜਾਏ ਪਾਰਲੀਮੈਂਟ ਅਵਾਰਾ। ਹਾਕਮ ਜੁਮਲੇ ਬਾਜ ਬੜਾਏ, ਡੁੱਬਣ ਕੰਢੇ ਦੇਸ ਖੜਾਏ। ਹਾਕਮ ਜੁਮਲੇ ਬਾਜ ਬੜਾਏ, ਡੁੱਬਣ ਕੰਢੇ ਦੇਸ ਖੜਾਏ। ਕਿੰਨਾ ਕਾਲਾ ਧਨ ਮੜਵਾਇਆ ਦੇਸ ਦੇ ਚੌਕੀਦਾਰਾਂ ਨੇ।
ਛਣਕਣਾ।
ਕਿੰਨਾ ਕਾਲਾ ਧਨ ਮੜਵਾਇਆ ਦੇਸ ਦੇ ਚੌਕੀਦਾਰਾਂ ਨੇ।
ਛਣਕਣਾ।
ਓਏ ਕੀ ਦਿੱਤਾ ਸਰਕਾਰਾਂ ਨੇ?
ਛਣਕਣਾ।
ਧਰਮ ਦੇ ਠੇਕੇਦਾਰਾਂ ਨੇ।
ਛਣਕਣਾ।